SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਦੁੱਧ ਤੇ ਪਾਣੀ। ਘੰਟੀ ਵੱਜਣ ਤੇ ਮੈਂ ਰਜਾਈ 'ਚੋਂ ਬਾਹਰ ਨਿਕਲ ਬੂਹਾ ਖੋਲ੍ਹਿਆ। ਰਾਵਣ ਜਿਹੀਆਂ ਭਾਰੀ ਮੁੱਛਾਂ ਵਾਲਾ ਚਿਹਰਾ ਲਈ ਇੱਕ ਬੰਦਾ ਸਾਹਮਣੇ ਖਲੋਤਾ ਦਿਸਿਆ। ਪਹਿਲਵਾਨੀ ਸਰੀਰ, ਕੱਦ ਕੋਈ 5 ਫੁੱਟ 10 ਇੰਚ। ਮੈਂ ਅੰਦਰੋਂ ਹੀ ਖੇਸ ਦੀ ਬੁੱਕਲ ਮਾਰ ਬਾਹਰ ਆਇਆ ਸੀ। ਠੰਢ ਇੰਨੀ ਸੀ ਜਿਵੇਂ ਸਰੀਰ 'ਚੋਂ ਤਿੱਖੀ ਬਰਛੀ ਆਰ-ਪਾਰ ਲੰਘ ਗਈ ਹੋਵੇ। ਪਰ ਉਸ ਨੇ ਇਕੱਲਾ ਕੁੜਤਾ-ਪਜਾਮਾ ਪਾਇਆ ਹੋਇਆ ਸੀ। ਕੁੜਤੇ ਦੇ ਤਿੰਨ ਬਟਨ ਖੁੱਲ੍ਹੇ, ਜਾਂ ਤਾਂ ਉਸ ਨੇ ਜਾਣ-ਬੁੱਝ ਕੇ ਖੁੱਲ੍ਹੇ ਰੱਖੇ ਸਨ ਜਾਂ ਫਿਰ ਉਹ ਬਟਨ ਟੁੱਟੇ ਹੋਏ ਸਨ। ਹਨੇਰੇ ਵਿੱਚ ਕੁਝ ਠੀਕ ਤਰ੍ਹਾਂ ਦਿਸੇ ਨਾ। ਪਤਲੇ ਕੁੜਤੇ ਵਿੱਚੋਂ ਉਸਦੇ ਮੋਟੇ ਡੌਲੇ ਅਤੇ ਸਰੀਰ ਦੇ ਤਕੜੇ ਅੰਗ ਬਾਹਰ ਵੱਲ ਝਾਕਦੇ ਪ੍ਰਤੀਤ ਹੋ ਰਹੇ ਸਨ। ਉਸ ਨੇ ਸੱਜੇ ਹੱਥ ਨਾਲ ਸਾਈਕਲ ਦਾ ਮੁੱਠਾ ਫੜਿਆ ਹੋਇਆ ਸੀ। ਸਾਈਕਲ ਦੇ ਹੈਂਡਲ ਦੇ ਆਸੇ-ਪਾਸੇ ਤੇ ਪਿੱਛੇ ਕੈਰੀਅਰ ਨਾਲ ਦੁੱਧ ਦੇ ਦੋ-ਦੋ ਡਰੰਮ ਲਮਕਾ ਰੱਖੇ ਸਨ। ਸਾਈਕਲ ਨੂੰ ਖੜ੍ਹਾ ਕਰਨ ਲਈ ਸਹਾਰਾ ਦੇ ਕੇ ਉਸ ਦੀ ਕਾਠੀ ਉਸ ਨੇ ਆਪਣੀ ਢਾਕ ਨਾਲ ਲਾ ਰੱਖੀ ਸੀ। "ਬਾਊ ਜੀ, ਮੇਰਾ ਨਾਂ ਪੰਡਤ ਗੋਪਾਲ ਦਾਸ ਹੈ। ਤੁਸੀਂ ਪਰਸੋਂ ਹੀ ਇਸ ਨਵੇਂ ਘਰ ਵਿੱਚ ਆਏ ਹੋ ਨਾ?" ਉਸ ਦੀ ਇਸ ਗੱਲ ਤੇ ਮੈਂ ਥੋੜ੍ਹਾ ਹੈਰਾਨ ਵੀ ਹੋਇਆ ਕਿ ਇਸ ਨੂੰ ਮੇਰੇ ਪਰਸੋਂ ਨਵੇਂ ਘਰ 'ਚ ਆਉਣ ਬਾਰੇ ਕਿਵੇਂ ਪਤਾ ਲੱਗਿਆ। ਉਹਦੇ ਇਸ ਸਵਾਲ ਤੇ ਬਿਨਾਂ ਬੋਲਿਆਂ ਮੈਂ ਕੇਵਲ ਹਾਂ ਵਿੱਚ ਸਿਰ ਹਿਲਾਇਆ। "ਇਸ ਕਲੋਨੀ ਵਿੱਚ ਜਿਹੜਾ ਨਵਾਂ ਬੰਦਾ ਆਉਂਦਾ ਹੈ, ਉਹ ਦੁੱਧ ਮੇਰੇ ਤੋਂ ਹੀ ਲੈਂਦਾ ਹੈ।" ਉਸ ਨੇ ਅੱਗੇ ਗੱਲ ਛੇੜੀ, "ਤੁਹਾਡੇ ਗੁਆਂਢੀਆਂ ਲਈ ਵੀ ਦੁੱਧ ਮੈਂ ਹੀ ਲਿਆਉਂਦਾ ਹਾਂ। ਬਾਕੀ ਆਹ ਨਾਲ ਦੇ ਤਿੰਨ ਪਲਾਟ ਛੱਡ ਕੇ ਘਰਾਂ ਦੀ ਕਤਾਰ ਹੈ, ਸਾਰੇ ਮੇਰੇ ਹੀ ਗਾਹਕ ਹਨ। ਦੁੱਧ ਵੇਚਣਾ ਸਾਡਾ ਖ਼ਾਨਦਾਨੀ ਪੇਸ਼ਾ ਨਹੀਂ। ਮੇਰੇ ਪਿਤਾ ਜੀ ਬਹੁਤ ਵੱਡੇ ਵਿਦਵਾਨ ਪੰਡਿਤ ਸਨ। ਦੂਰ-ਦੂਰ ਦੇ ਪਿੰਡਾਂ ਵਿੱਚ ਬਹੁਤਿਆਂ ਦੇ ਪੁਰੋਹਿਤ। ਪਰ ਮੈਂ ਉਸ ਘਰ 'ਚ ਪਿਤਾ ਜੀ ਜਿਹਾ ਨਹੀਂ ਜੰਮਿਆ। ਸਕੂਲ ਇੱਕ ਦਿਨ ਵੀ ਟਿਕ ਕੇ ਨਹੀਂ ਪੜ੍ਹਿਆ। ਪਿਓ ਬਥੇਰੀਆਂ ਨਸੀਹਤਾਂ ਦਿਆ ਕਰੇ, ਪਰ ਮੈਂ ਤਾਂ ਨਿਕੰਮਾ ਹੀ ਨਿਕਲਿਆ। ਬੱਸ ਸਾਰਾ ਦਿਨ ਇੱਧਰ-ਉੱਧਰ ਮੂੰਹ ਮਾਰਦਾ ਫਿਰਦਾ। ਫਿਰ ਇੱਕ ਦਿਨ ਪਿਓ ਮਰ ਗਿਆ। ਉਸ ਤੋਂ ਬਾਅਦ ਤਾਂ ਕੋਈ ਵੀ ਪੰਡਤਾਈ ਖਾਤਰ ਮੇਰੇ ਕੋਲ ਨਾ ਆਵੇ। ਉਂਝ ਆਏ ਵੀ ਤਾਂ ਜੇ ਮੈਨੂੰ ਪੱਤਰਾ ਵਾਚਣਾ ਆਉਂਦਾ ਹੋਵੇ, ਮੰਤਰਾਂ ਤੇ ਸ਼ਲੋਕਾਂ ਦਾ ਗਿਆਨ ਹੋਵੇ। ਮੇਰੇ ਲਈ ਤਾਂ ਕਾਲਾ ਅੱਖਰ ਭੈਂਸ ਬਰਾਬਰ ਸੀ। ਸਰੀਰ ਦਾ ਮੈਂ ਸ਼ੁਰੂ ਤੋਂ ਖੁੱਲ੍ਹਾ ਸੀ। ਪਿਓ ਨਾਲ ਲੋਕਾਂ ਦੇ ਘਰਾਂ 'ਚ ਜਾ ਕੇ ਖੀਰ ਦਾ ਖਾ ਕੇ ਤਕੜਾ ਹੋ ਗਿਆ। ਪਿੰਡ ਮੇਰਾ ਇੱਕ ਰੁਲਦੂ ਬੇਲੀ ਰਹਿੰਦਾ ਸੀ। ਉਹ ਪਿੰਡੋਂ ਦੁੱਧ ਇਕੱਠਾ ਕਰਕੇ ਸ਼ਹਿਰ ਵੇਚਦਾ ਸੀ। ਮੈਨੂੰ ਵਿਹਲਾ ਘੁੰਮਦਾ ਦੇਖ ਉਸ ਨੇ ਆਪਣੇ ਲੀਹੇ ਲਾ ਲਿਆ। ਹੁਣ ਤਾਂ ਬਾਊ ਜੀ ਮੌਜਾਂ ਹੀ ਮੌਜਾਂ ਨੇ। ਸਵੇਰੇ 4 ਵਜੇ ਉੱਠ ਮੱਝਾਂ ਵਾਲਿਆਂ ਕੋਲੋਂ ਡੋਲਾਂ 'ਚ ਦੁੱਧ ਪਵਾ ਲਈਦਾ ਏ। ਸ਼ਹਿਰ ਲਿਆ ਕੇ ਤੁਹਾਡੇ ਜਿਹੇ ਚੰਗੇ ਬੰਦਿਆਂ ਦੇ ਘਰਾਂ 'ਚ 1-2 ਰੁਪਏ ਕਿੱਲੋ ਵਾਧੇ ਨਾਲ ਵੇਚ ਦਈਦਾ ਏ।"
ਰੋਜ਼ ਸਵੇਰੇ ਕਿੰਨੇ ਹੀ ਚਿਹਰਿਆਂ ਦੇ ਦਰਸ਼ਨ ਕਰੀਦੇ ਨੇ ਤੇ ਨਾਲ ਧੰਦਾ ਵੀ ਤੁਰਦਾ ਰਹਿੰਦਾ। ਐਨੀ ਲੰਮੀ ਗੱਲ ਕਰਦਿਆਂ ਗੋਪਾਲ ਦਾਸ ਨੇ ਮੈਨੂੰ ਇੱਕ ਵਾਰ ਵੀ ਬੋਲਣ ਨਹੀਂ ਦਿੱਤਾ। ਅਸੀਂ ਨਵਾਂ ਘਰ ਬਣਾ ਇਸ ਕਲੋਨੀ ਵਿੱਚ ਆਏ ਸੀ। ਉਂਝ ਤਾਂ ਇੱਥੇ ਬਹੁਤ ਸਾਰੀਆਂ ਸਮੱਸਿਆ ਸਨ, ਪਰ ਉਹਨਾਂ ਵਿੱਚੋਂ ਬੱਚਿਆਂ ਲਈ ਨਵਾਂ ਸਕੂਲ, ਦੁੱਧ ਵਾਲਾ, ਪਰਚੂਨ ਵਾਲਾ ਸਭ ਕੁਝ ਮਿਲਣਾ ਔਖਾ ਸੀ। ਬੱਚਿਆਂ ਲਈ ਨਵਾਂ ਸਕੂਲ ਭਾਵੇਂ ਦੂਜੇ ਦਿਨ ਮਿਲ ਗਿਆ ਤੇ ਪਰਚੂਨ ਵਾਲੀ ਹੱਟੀ ਵੀ, ਪਰ ਦੁੱਧ ਦੀ ਸਮੱਸਿਆ ਦਾ ਹੱਲ ਨਾ ਕੋਈ। ਕਲੋਨੀ ਵਿੱਚ ਚਾਹ ਵਾਲੇ ਦੀ ਦੁਕਾਨ ਸੀ। ਉਸ ਕੋਲੋਂ ਰੋਜ਼ ਕੱਚੀ ਲੱਸੀ ਜਾਂ 1 ਕਿੱਲੋ ਦੁੱਧ ਲਿਆ 3-4 ਦਿਨ ਮਸਾਂ ਲੰਘਾਏ, ਪਰ ਅੱਜ। ਪਰ ਇਨਸਾਨੀ ਫਿਤਰਤ, ਜੇ ਬੰਦੇ ਨੂੰ ਕੋਈ ਸ਼ੈਅ ਆਸਾਨੀ ਨਾਲ ਮਿਲ ਜਾਵੇ ਤਾਂ ਉਹ ਉਸ ਦੀ ਕਦਰ ਨਹੀਂ ਕਰਦਾ। ਮੇਰੇ ਅੰਦਰ ਵੀ ਉਹ ਫਿਤਰਤ ਜਾਗ ਪਈ। ਮੈਂ ਉਸ ਨੂੰ ਰੋਅਬ ਮਾਰਨ ਲਈ ਪੁੱਛ ਲਿਆ, "ਦੁੱਧ ਦੀ ਕੇਹੀ ਹਾਲਤ ਹੋਵੇਗੀ?" "ਤੁਸੀਂ ਫ਼ਿਕਰ ਨਾ ਕਰੋ ਬਾਊ ਜੀ, ਦੁੱਧ ਚੋਣ ਦੇ ਨਾਲ ਹੀ ਡੋਲ ਵਿੱਚ ਪਊ ਤੇ ਡੋਲ ਵਿੱਚੋਂ ਸਿੱਧਾ ਤੁਹਾਡੇ ਭਾਂਡੇ ਵਿੱਚ। ਅਸੀਂ ਪੰਡਤ ਹਾਂ, ਕੋਈ ਮਾੜਾ ਕੰਮ ਨਹੀਂ ਕਰਦੇ।" ਉਸ ਨੇ ਤਪਾਕ ਨਾਲ ਜਵਾਬ ਦਿੱਤਾ। ਇਸੇ ਨਾਲ ਗੱਲਾਂ ਕਰਦਿਆਂ ਸੁਣ ਮੇਰੀ ਪਤਨੀ ਬੂਹੇ ਕੋਲ ਆ ਗਈ। ਭਾਅ ਠੀਕ ਤੈਅ ਕਰਕੇ ਪਹਿਲੇ ਦਿਨ ਹੀ ਭਾਂਡੇ ਵਿੱਚ ਦੁੱਧ ਪਵਾ ਲਿਆ। ਪੰਡਤ ਗੋਪਾਲ ਦਾਸ ਨੇ ਡੋਲ ਦਾ ਮੂੰਹ ਬੰਦ ਕੀਤਾ। "ਜੈ ਰਾਮ ਜੀ" ਕਹਿ ਕੇ ਸਾਈਕਲ 'ਤੇ ਲੱਗੇ ਹਾਰਨ ਨਾਲ ਪਾਂ-ਪਾਂ ਕਰਦਾ ਉਹ ਅੱਗੇ ਲੰਘ ਗਿਆ। ਦੁੱਧ ਦੀ ਸਮੱਸਿਆ ਹੱਲ ਹੋਣ 'ਤੇ ਮੈਨੂੰ ਇੰਜ ਲੱਗਾ ਜਿਵੇਂ ਮੈਂ ਲੜਾਈ ਦਾ ਕੋਈ ਵੱਡਾ ਮੋਰਚਾ ਬਿਨਾਂ ਹਥਿਆਰ ਫ਼ਤਿਹ ਕਰ ਲਿਆ ਹੋਵੇ। "ਆ ਕੇ ਵੇਖੋ ਜੀ, ਦੁੱਧ ਤਾਂ ਬਹੁਤ ਸੋਹਣਾ।" ਰਸੋਈ ਵਿੱਚੋਂ ਪਤਨੀ ਦੀ ਆਵਾਜ਼ ਸੁਣਾਈ ਦਿੱਤੀ। ਉਸ ਨੇ ਦੁੱਧ ਪਤੀਲੇ ਵਿੱਚ ਪਾ ਰੱਖਿਆ ਸੀ। ਮੈਂ ਵੀ ਰਸੋਈ ਵਿੱਚ ਜਾ ਕੇ ਦੁੱਧ ਵਿੱਚ ਉਂਗਲ ਡੁਬੋ ਕੇ ਵੇਖੀ। ਦੁੱਧ ਦੇ ਨਿਸ਼ਾਨ ਉਂਗਲ 'ਤੇ ਪੈ ਗਏ ਸਨ। ਗਾੜ੍ਹਾ ਹੋਣ ਕਰਕੇ ਹੀ ਇੰਜ ਹੋਇਆ, ਪਤਲਾ ਹੁੰਦਾ ਤਾਂ ਉਂਗਲ ਦੁੱਧ 'ਚੋਂ ਇੰਜ ਬਾਹਰ ਆ ਜਾਂਦਾ ਜਿਵੇਂ ਲੱਸੀ ਵਿੱਚ ਡੁਬੋ ਕੇ ਵੇਖੀ ਹੋਵੇ। ਹੁਣ ਤਾਂ ਉਹ ਹਰ ਰੋਜ਼ ਸਵੇਰੇ ਆ ਜਾਂਦਾ। ਸਾਈਕਲ 'ਤੇ ਲੱਗੇ ਹਾਰਨ ਨਾਲ ਪਾਂ-ਪਾਂ ਕਰਦਾ। ਬੂਹਾ ਖੋਲ੍ਹਦਾ। ਉਹ ਭਾਰੀ ਆਵਾਜ਼ ਨਾਲ "ਜੈ ਰਾਮ ਜੀ ਕੀ" ਕਹਿੰਦਾ ਅਤੇ ਭਾਂਡੇ ਵਿੱਚ ਦੁੱਧ ਪਾ ਹਾਰਨ ਵਜਾਂਦਾ ਅੱਗੇ ਟੁਰ ਜਾਂਦਾ। ਫਿਰ ਇੱਕ ਦਿਨ ਪਤਨੀ ਨੇ ਮੈਨੂੰ ਰਸੋਈ 'ਚ ਸੱਦਿਆ। "ਆ ਦੇਖਣਾ, ਅੱਜ ਇਹ ਦੁੱਧ ਪਤਲਾ ਜਿਹਾ ਕਿਉਂ ਲੱਗਦੈ?" ਕੋਲ ਆਏ ਨੂੰ ਉਸ ਨੇ ਕਿਹਾ। ਮੈਂ ਮੁੜ-ਮੁੜ ਦੁੱਧ ਵਿੱਚ ਉਂਗਲੀ ਡੁਬੋ ਕੇ ਵੇਖਾਂ, ਦੁੱਧ ਤਾਂ ਉਂਗਲ 'ਤੇ ਟਿਕੇ ਹੀ ਨਾ। ਭਾਵੇਂ ਅੱਖਾਂ ਸਾਹਮਣੇ ਪਿਆ ਦੁੱਧ ਪਤਲਾ ਲੱਗੇ, ਪਰ ਮਨ ਫੇਰ ਵੀ ਇਹੋ ਆਈ ਜਾਵੇ, ਨਹੀਂ, ਪੰਡਤ ਅਜਿਹਾ ਨਹੀਂ ਕਰ ਸਕਦੇ। ਅਗਲੇ ਦਿਨ ਜਦੋਂ ਗੋਪਾਲ ਦਾਸ ਸਵੇਰੇ ਆਇਆ ਤਾਂ ਮਨ ਵਿੱਚ ਆਈ ਗੱਲ ਬੁੱਲ੍ਹਾਂ 'ਤੇ ਨਾ ਆਵੇ। ਬਹੁਤ ਕੋਸ਼ਿਸ਼ ਕਰਨ 'ਤੇ ਵੀ ਮੈਂ ਉਸ ਕੋਲੋਂ ਦੁੱਧ ਦੇ ਪਤਲਾ ਹੋਣ ਬਾਰੇ ਨਾ ਪੁੱਛ ਸਕਿਆ। ਪਰ ਜਦੋਂ ਅਗਲੇ ਦਿਨ ਉਸ ਨੇ ਫਿਰ ਪਤਲਾ ਦੁੱਧ ਪਤੀਲੇ 'ਚ ਪਾਇਆ ਤਾਂ ਮੂੰਹ 'ਚੋਂ ਗੱਲ ਬਾਹਰ ਨਿਕਲ ਹੀ ਗਈ, "ਬਈ ਪੰਡਤ ਜੀ, 2 ਦਿਨਾਂ ਤੋਂ ਦੁੱਧ ਕੁਝ ਪਤਲਾ ਲੱਗਦਾ।"
ਓ ਬਾਊ ਜੀ, ਕੇਹੀ ਗੱਲ ਕਰਦੇ ਪਏ ਓ? ਦੁੱਧ ਸਿੱਧਾ ਚੁਆ ਕੇ ਤੁਹਾਡੇ ਤੀਕ ਆਈਦਾ ਏ। ਹਾਂ, ਇਹ ਹੋ ਸਕਦਾ ਏ ਕਿ ਤੁਹਾਡੇ ਕੋਲੋਂ ਤਾਜ਼ੀ ਸੂਈ ਮੱਝ ਦਾ ਦੁੱਧ ਆ ਗਿਆ ਹੋਵੇ। ਤੁਹਾਨੂੰ ਤਾਂ ਪਤਾ ਹੋਵੇਗਾ ਕਿ ਸੱਜਰੀ ਸੂਈ ਮੱਝ ਦਾ ਦੁੱਧ ਪਤਲਾ ਤੇ ਬਾਖੜੀ ਸੂਈ ਦਾ ਦਹੀਂ ਵਰਗਾ ਹੁੰਦਾ ਏ। ਸੱਜਰੀ ਤੇ ਬਾਖੜੀ ਦੇ ਦੁੱਧ ਵਿੱਚ ਅੰਤਰ ਤਾਂ ਸਮਝਦਿਆਂ ਵੀ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਫਿਰ 3-4 ਦਿਨ ਉਸਨੇ ਦੁੱਧ ਠੀਕ ਕਰ ਦਿੱਤਾ। ਮੈਂ ਮਨੋ-ਮਨ ਬਹੁਤ ਖੁਸ਼ ਕਿ ਇੱਕ ਵਾਰੀ ਟੋਕਣ ਨਾਲ ਹੀ ਸਮਝ ਗਿਆ, ਪਰ ਅਜਿਹਾ ਬਹੁਤੇ ਦਿਨ ਨਾ ਹੋਇਆ। ਮੁੜ ਉਹੀ ਪਤਲਾ ਦੁੱਧ ਤੇ ਪਤਨੀ ਰੋਜ਼ ਮੈਨੂੰ ਉਲਾਂਭਾ ਦੇਵੇ। ਬਈ ਪੰਡਤ ਜੀ ਦੁੱਧ। ਬਾਊ ਜੀ, ਦੋਵੇਂ ਪੁੱਤਰਾਂ ਦੀ ਸਹੁੰ ਚੁਕਾ ਲਵੋ, ਜੇ ਦੁੱਧ ਵਿੱਚ ਮਾੜਾ ਜਿਹਾ ਵੀ ਨੁਕਸ ਹੋਵੇ। ਦੁੱਧ ਤਾਂ ਠੀਕ ਹੈ, ਤੁਹਾਡੀ ਪਤਨੀ ਨੂੰ ਹੀ ਵਹਿਮ ਹੋ ਗਿਆ ਹੋਣਾ। ਤੁਹਾਨੂੰ ਨਹੀਂ ਪਤਾ ਇਹ ਬਿਮਾਰੀ ਔਰਤਾਂ ਨੂੰ ਛੇਤੀ ਚਿੰਬੜ ਜਾਂਦੀ ਹੈ। ਮੇਰੀ ਗੱਲ ਵਿਚਕਾਰੋਂ ਕੱਟ ਉਹ ਬੋਲਿਆ। ਉਸਦੀ ਗੱਲ ਸੁਣ ਕੇ ਮੇਰਾ ਮਨ ਜਿਵੇਂ ਪਛਤਾਵੇ ਜਿਹੇ ਨਾਲ ਭਰ ਗਿਆ। ਮੈਂ ਸੋਚਿਆ ਕਿ ਐਵੇਂ ਬੰਦੇ 'ਤੇ ਸ਼ੱਕ ਕੀਤਾ, ਕਿੱਲੋ ਦੁੱਧ ਪਿੱਛੇ ਵਿਚਾਰੇ ਨੂੰ ਪੁੱਤਾਂ ਦੀ ਸਹੁੰ ਚੁੱਕਣੀ ਪਈ। ਫਿਰ ਤਾਂ ਹਰ ਵਾਰ ਇੰਜ ਹੀ ਹੁੰਦਾ। ਮੇਰੇ ਕਿਹਾਂ ਇੱਕ-ਦੋ ਦਿਨ ਤਾਂ ਦੁੱਧ ਠੀਕ-ਠਾਕ ਆਉਂਦਾ, ਨਹੀਂ ਤਾਂ ਉਹੀ ਪਤਲਾ ਪਾਣੀ ਮਿਲਿਆ। ਕਈ ਵਾਰੀ ਤਾਂ ਉਹ ਪਤੀਲੇ ਵਿੱਚ ਕੱਚੀ ਲੱਸੀ ਹੀ ਪਾ ਜਾਂਦਾ ਤੇ ਕਦੇ ਪਤਨੀ ਕੁਝ ਕਹਿੰਦੀ ਤਾਂ ਮੈਂ ਉਸਨੂੰ ਅੱਗੋਂ ਇਹੀ ਉੱਤਰ ਹੁੰਦਾ, ਬਾਊ ਜੀ, ਸਹੁੰ ਚੁਕਾ ਲਓ ਦੋਵੇਂ ਪੁੱਤਰਾਂ ਦੀ, ਜੇ ਦੁੱਧ ਵਿੱਚ ਰੱਤੀ ਭਰ ਵੀ ਫ਼ਰਕ ਹੋਵੇ। ਪੁੱਤਰਾਂ ਨਾਲੋਂ ਦੁੱਧ ਥੋੜ੍ਹਾ ਪਿਆਰਾ ਹੁੰਦਾ। ਫਿਰ ਵਹਿਮ ਦਾ ਕੀ ਇਲਾਜ ਏ? ਕਲੋਨੀ ਵਿੱਚ ਰਹਿੰਦਿਆਂ ਸਾਨੂੰ ਕਈ ਮਹੀਨੇ ਹੋ ਚੱਲੇ ਸਨ। ਵਕਤ ਪੈਂਦਿਆਂ ਗੁਪਤਾ ਸਾਹਿਬ, ਸਕਸੇਨਾ, ਮਿਸਟਰ ਸਿੰਘ, ਕਈ ਜਣੇ ਅਸੀਂ ਇੱਕ ਜੁੰਡਲੀ ਵਿੱਚ ਜੁੜ ਗਏ। ਮਈ ਦੇ ਦਿਨ ਸਨ। ਅਸੀਂ ਸਾਰਿਆਂ ਨੇ ਮਿਲ ਕੇ ਸਲਾਹ ਬਣਾਈ ਕਿ ਸਵੇਰੇ ਸੈਰ ਕਰਨ ਲਈ ਜਾਇਆ ਕਰੀਏ। ਸਵੇਰੇ 4:30 ਵੀ ਨਾ ਵੱਜਦੇ ਕਿ ਅਸੀਂ ਕਲੋਨੀ 'ਚੋਂ ਬਾਹਰ ਨਿਕਲ ਦੂਰ ਖੁੱਲ੍ਹੇ ਵਾਤਾਵਰਣ ਵਿੱਚ ਘੁੰਮਣ ਨਿਕਲ ਜਾਂਦੇ। ਫਿਰ ਇੱਕ ਵਾਰ ਅਜੀਬ ਜਿਹੀ ਗੱਲ ਵਾਪਰੀ। ਸਾਡੇ ਘਰੋਂ ਥੋੜ੍ਹੀ ਦੂਰ 'ਤੇ ਰਾਮ ਮੰਦਰ ਬਣਿਆ ਹੋਇਆ ਸੀ, ਜਿਹੜਾ ਕਲੋਨੀ ਦੇ ਲੋਕਾਂ ਨੇ ਸਾਂਝੇ ਪੈਸਿਆਂ ਨਾਲ ਸਰਕਾਰ ਵੱਲੋਂ ਮਿਲੀ ਥਾਂ 'ਤੇ ਉਸਾਰਿਆ ਸੀ। ਮੰਦਰ ਦੇ ਕਰਤਾ-ਧਰਤਾ ਨੇ ਲੋਕਾਂ ਦੇ ਪਾਣੀ ਪੀਣ ਲਈ ਉਸ ਬਾਹਰ ਇੱਕ ਟੂਟੀ ਲਗਵਾ ਰੱਖੀ ਸੀ। ਕੋਈ ਵੀ ਆਉਂਦਾ-ਜਾਂਦਾ ਪਿਆਸਾ ਬੰਦਾ ਉੱਥੋਂ ਪਾਣੀ ਪੀ ਲੈਂਦਾ ਸੀ। ਟੂਟੀ ਉੱਤੇ ਰਾਤ ਵੇਲੇ ਇੱਕ ਬਲਬ ਜਗਦਾ ਰਹਿੰਦਾ ਸੀ, ਤਾਂ ਜੋ ਰਾਤ ਵੇਲੇ ਪਾਣੀ ਪੀਣ ਵਾਲੇ ਨੂੰ ਹਨੇਰੇ ਵਿੱਚ ਕੋਈ ਮੁਸ਼ਕਲ ਪੇਸ਼ ਨਾ ਆਵੇ। ਇੱਕ ਦਿਨ ਅਸੀਂ ਸਵੇਰੇ ਸੈਰ ਕਰਨ ਲਈ ਜਾਣ ਲੱਗੇ ਹੀ ਸਾਂ ਕਿ ਅਚਾਨਕ ਮੇਰੀ ਨਜ਼ਰ ਮੰਦਰ ਦੇ ਵੱਡੇ ਦਰਵਾਜ਼ੇ ਵੱਲ ਚਲੀ ਗਈ, ਜਿਸ ਨੇੜੇ ਬਲਬ ਦੀ ਰੌਸ਼ਨੀ ਹੇਠਾਂ ਪਾਣੀ ਵਾਲੀ ਟੂਟੀ 'ਤੇ ਲੱਗੀ ਹੋਈ ਸੀ। ਦੂਰੋਂ ਇੰਜ ਲੱਗਿਆ ਜਿਵੇਂ ਉੱਥੇ ਕੋਈ ਬੰਦਾ ਖਲੋਤਾ ਹੋਵੇ। ਦੂਰੋਂ ਉਹ ਦੁੱਧ ਵਾਲਾ ਪੰਡਤ ਜਾਪਿਆ।
ਸਵੇਰੇ-ਸਵੇਰੇ ਹੀ ਪਾਣੀ ਪੀ ਰਿਹਾ ਹੋਣਾ, ਗਰਮੀ ਜੋ ਪੈ ਰਹੀ ਹੈ, ਮਨ 'ਚ ਗੱਲ ਆਈ। ਪਰ ਜਦੋਂ ਨੇੜੇ ਜਾ ਕੇ ਵੇਖਿਆ ਤਾਂ ਅੱਖਾਂ ਜਿਵੇਂ ਅਸਲੀ ਆਕਾਰ ਨਾਲੋਂ ਕਿਤੇ ਵੱਧ ਚੌੜੀਆਂ ਹੋ ਗਈਆਂ। ਕੀ ਵੇਖਦਾ ਹਾਂ ਕਿ ਪੰਡਤ ਨੇ ਦੁੱਧ ਵਾਲੇ ਇੱਕ ਡਰੰਮ ਦਾ ਢੱਕਣ ਖੋਲ੍ਹੀ ਰੱਖਿਆ ਤੇ ਉਹ ਡਰੰਮ ਦੇ ਢੱਕਣ ਨਾਲ ਮੰਦਰ ਦੀ ਟੂਟੀ ਤੋਂ ਪਾਣੀ ਭਰ-ਭਰ ਕੇ ਉਸ ਵਿੱਚ ਪਾਈ ਜਾਵੇ। ਉਸ ਦੇ ਝੂਠ ਅਤੇ ਮਕਾਰੀ 'ਤੇ ਜਿਵੇਂ ਲਹੂ ਉੱਬਲ ਗਿਆ। ਯਕੀਨ ਹੀ ਨਾ ਆਵੇ ਕਿ ਬੰਦਾ ਆਪਣੇ ਧਰਮ ਤੋਂ ਇੰਨਾ ਵੀ ਡਿੱਗ ਸਕਦਾ ਹੈ। ਪੈਸੇ ਦੇ ਲਾਲਚ ਵਿੱਚ ਉਹ ਆਪਣੇ ਪੁੱਤਰਾਂ ਦੀਆਂ ਝੂਠੀਆਂ ਸਹੁੰਆਂ ਵੀ ਚੁੱਕ ਸਕਦਾ ਹੈ। ਉਸ ਨੂੰ ਅਜਿਹੇ ਕਰਮ ਕਰਦਿਆਂ ਵੇਖ ਕੇ ਰੋਜ਼ ਪਤੀਲੇ ਵਿੱਚ ਪਿਆ ਕੱਚੀ ਲੱਸੀ ਜਿਹਾ ਦੁੱਧ ਅੱਖਾਂ ਸਾਹਵੇਂ ਘੁੰਮ ਗਿਆ, ਜਿਹੜਾ ਉਹ ਪਿਛਲੇ 6 ਮਹੀਨਿਆਂ ਤੋਂ ਪਿਆਉਂਦਾ ਆ ਰਿਹਾ ਸੀ। ਪੰਡਤ: ਤੂੰ? ਜੈ ਰਾਮ ਜੀ ਕੀ ਬਾਊ ਜੀ। ਕੀ ਹਰ ਰੋਜ਼ ਸਵੇਰੇ ਸੈਰ ਕਰਨ ਜਾਂਦੇ ਹੋ? ਜਾਣਾ ਹੀ ਚਾਹੀਦਾ, ਐਨੀ ਖੁੱਲ੍ਹੀ ਥਾਂ ਸ਼ਹਿਰ 'ਚ ਕਿੱਥੇ ਮਿਲਦੀ ਐ। ਉਸ ਨੇ ਮੇਰੇ ਦੋ ਸ਼ਬਦ ਬਦਲੇ ਇੰਨਾ ਹੀ ਕਿਹਾ। ਮੇਰਾ ਖ਼ਿਆਲ ਸੀ ਕਿ ਉਹ ਮੈਨੂੰ ਵੇਖ ਕੇ ਸਹਿਮ ਜਾਵੇਗਾ, ਹੱਥ ਜੋੜ ਕੇ ਗਿੜਗਿੜਾ ਕੇ ਮਾਫ਼ੀ ਮੰਗੇਗਾ ਕਿ ਦੁੱਧ ਵਿੱਚ ਪਾਣੀ ਮਿਲਾਉਣ ਦੀ ਗੱਲ ਮੈਂ ਕਿਸੇ ਨੂੰ ਨਾ ਦੱਸਾਂ। ਪਰ ਅਜਿਹਾ ਤਾਂ ਕੁਝ ਵੀ ਨਹੀਂ ਹੋਇਆ। ਭਾਵੇਂ ਮੈਂ ਉਸ ਦੇ ਨੇੜੇ ਖੜ੍ਹਾ ਸੀ, ਪਰ ਉਹ ਤਾਂ ਵੀ ਪਾਣੀ ਦੇ ਢੱਕਣ ਭਰ-ਭਰ ਕੇ ਡਰੰਮ ਵਿੱਚ ਪਾਣੀ ਪਾ ਰਿਹਾ ਸੀ। ਪੰਡਤ ਜੀ: ਇਹ ਕੀ ਕਰ ਰਿਹਾ ਏਂ ਤੂੰ? ਦੁੱਧ ਵਿੱਚ ਪਾਣੀ ਮਿਲਾ ਰਿਹਾ ਏਂ ਬਾਊ ਜੀ। ਓਏ ਤੂੰ ਤਾਂ ਮਹਾਂ ਝੂਠਾ ਤੇ ਮਕਾਰ ਨਿਕਲਿਆ, ਮੈਂ ਗੁੱਸੇ ਵਿੱਚ ਕਿਹਾ। ਨਹੀਂ ਬਾਊ ਜੀ, ਮੈਂ ਤਾਂ ਅਜਿਹਾ ਕੁਝ ਵੀ ਨਹੀਂ ਕੀਤਾ, ਉਹ ਪਾਣੀ ਨਾਲ ਹੱਥ ਧੋਂਦਾ ਹੋਇਆ ਬੋਲਿਆ। ਤੂੰ ਮੇਰੇ ਸਾਹਮਣੇ ਦੁੱਧ ਵਾਲੇ ਡਰੰਮ ਵਿੱਚ ਪਾਣੀ ਪਾਇਆ ਤੇ ਕਹਿ ਰਿਹਾ ਏਂ ਕਿ ਮੈਂ ਕੁਝ ਨਹੀਂ ਕੀਤਾ। ਉਹਦੀ ਗੱਲ ਸੁਣ ਕੇ ਮੈਨੂੰ ਇੰਨਾ ਤੈਸ਼ ਆ ਗਿਆ ਸੀ ਕਿ ਮਨ ਕਰੇ ਉਸ ਦਾ ਮੂੰਹ ਨੋਚ ਲਵਾਂ, ਕਈ ਚੰਡਾਂ ਉਹਦੇ ਮੂੰਹ 'ਤੇ ਜੜ ਦੇਵਾਂ। ਮੇਰੇ ਕੋਲੋਂ ਆਪਣਾ ਗੁੱਸਾ ਕਾਬੂ ਨਹੀਂ ਸੀ ਹੋ ਰਿਹਾ, ਪਰ ਇੱਕ ਉਹ ਸੀ ਕਿ ਪੱਕਾ ਬੇਸ਼ਰਮ ਲੱਗੇ, ਥਿੱਥਾ ਘੜਾ। ਮੇਰੀ ਗੱਲ ਦਾ ਉਸ 'ਤੇ ਕੋਈ ਅਸਰ ਨਾ ਹੋਇਆ। ਟੂਟੀ ਉੱਤੇ ਲੱਗੇ ਬਲਬ ਦੇ ਚਾਨਣ ਵਿੱਚ ਮੈਂ ਉਹਦੇ ਵੱਲ ਵੇਖਿਆ। ਮੈਨੂੰ ਇੰਜ ਲੱਗਿਆ ਜਿਵੇਂ ਰਾਵਣ ਦੀਆਂ ਭਾਰੀ ਮੁੱਛਾਂ ਹੇਠ ਦੱਬੇ ਉਸ ਦੇ ਦੋਵੇਂ ਬੁੱਲ੍ਹ ਮੁਸਕਰਾ ਰਹੇ ਹੋਣ। ਓਏ ਤੂੰ ਝੂਠਾ ਇਨਸਾਨ ਏਂ, ਮੇਰੇ ਸਾਹਮਣੇ ਦੁੱਧ ਵਿੱਚ ਪਾਣੀ ਮਿਲਾ ਰਿਹਾ ਏਂ ਤੇ ਅੱਗੋਂ ਕਹਿਨਾਂ ਮੈਂ ਕੁਝ ਨਹੀਂ ਕੀਤਾ। ਤੂੰ ਤਾਂ ਰੱਬ ਕੋਲੋਂ ਵੀ ਨਹੀਂ ਡਰਦਾ, ਤਾਂਹੀਓਂ ਤਾਂ ਕਿੰਨੀ ਵਾਰੀ ਇਸ ਪਾਣੀ ਪਿੱਛੇ ਆਪਣੇ ਪੁੱਤਰਾਂ ਦੀਆਂ ਝੂਠੀਆਂ ਸਹੁੰਆਂ ਵੀ ਖਾ ਗਿਆ। ਗੁੱਸੇ 'ਚ ਬੋਲਦਾ ਮੈਂ ਤਾਂ ਇਹ ਵੀ ਭੁੱਲ ਗਿਆ ਕਿ ਮੇਰੇ ਸਾਹਮਣੇ ਸ਼ੇਰ ਵਰਗਾ ਤਕੜਾ ਬੰਦਾ ਖਲੋਤਾ ਏ। ਜੇ ਇਸ ਦੇ ਜਵਾਬ ਵਿੱਚ ਉਸਨੇ ਮੇਰੇ ਪਰ ਅਜਿਹੇ ਕੌੜੇ ਸ਼ਬਦ ਸੁਣ ਕੇ ਵੀ ਉਹ ਕੁਝ ਨਹੀਂ ਬੋਲਿਆ। ਸਾਈਕਲ 'ਤੇ ਟੰਗੇ ਦੁੱਧ ਵਾਲੇ ਡਰੰਮ ਦੇ ਮੂੰਹ 'ਤੇ ਢੱਕਣ ਫਿੱਟ ਕਰਨ ਲੱਗਿਆ। ਫਿਰ ਉਹ ਇੱਕ ਲੱਤ ਘੁਮਾ ਕੇ ਸਾਈਕਲ ਦੀ ਸੀਟ 'ਤੇ ਬਹਿ ਗਿਆ। ਉਸ ਨੇ ਅੱਗੇ ਤੁਰਨ ਤੋਂ ਪਹਿਲਾਂ ਇੱਕ ਵਾਰੀ ਮੇਰੇ ਵੱਲ ਵੇਖਿਆ। ਮੇਰੇ ਬੁੱਲ੍ਹ ਅਜੇ ਵੀ ਗੁੱਸੇ ਨਾਲ ਕੰਬ ਰਹੇ ਸਨ। "ਬਾਊ ਜੀ, ਤੁਸੀਂ ਤਾਂ ਐਵੇਂ ਗੁੱਸੇ ਨਾਲ ਲਹੂ ਸਾੜ ਰਹੇ ਹੋ। ਸੱਚ ਮੰਨੋ ਤਾਂ ਕੋਈ ਬੁਰਾ ਕੰਮ ਕਦੇ ਨਹੀਂ ਕੀਤਾ ਮੈਂ। ਪੰਡਤ ਹਾਂ ਮੈਂ ਤੇ ਰੱਬ ਕੋਲੋਂ ਬਹੁਤ ਡਰਦਾ ਹਾਂ। ਜਿਹੜਾ ਪਾਣੀ ਮੈਂ ਡਰੰਮ ਵਿੱਚ ਪਾਇਆ, ਇਹ ਤਾਂ ਰੱਬ ਦੇ ਘਰ ਦਾ ਪਾਣੀ ਹੈ। ਸੱਚ ਮੰਨੋ, ਦੁੱਧ ਜਿਹਾ ਹੁੰਦਾ ਏ।" ਉਸ ਦੀ ਇਹ ਗੱਲ ਸੁਣ ਕੇ ਮੇਰਾ ਸਰੀਰ ਜਿਵੇਂ ਤਪੋ-ਤਾਬੇ ਜਿਹਾ ਹੋ ਗਿਆ। "ਪਰ ਉਹ ਪੁੱਤਾਂ ਦੀਆਂ ਝੂਠੀਆਂ ਸਹੁੰਆਂ।" ਮੈਂ ਥਰਥਰਾਉਂਦੀ ਆਵਾਜ਼ ਨਾਲ ਕਿਹਾ। "ਬਾਊ ਜੀ, ਤੁਸੀਂ ਵੀ ਭੋਲੇ ਹੋ। ਦੁੱਧ ਵਿੱਚ ਮਿਲਾਏ ਪਾਣੀ ਪਿੱਛੋਂ ਕਿਤੇ ਕੋਈ ਆਪਣੇ ਪੁੱਤਾਂ ਦੀਆਂ ਝੂਠੀਆਂ ਸਹੁੰਆਂ ਵੀ ਚੁੱਕਦਾ? ਔਲਾਦ ਪਿੱਛੇ ਤਾਂ ਲੋਕੀਂ ਇਹ ਸਾਰੇ ਕੁਕਰਮ ਕਰਦੇ ਨੇ, ਪਰ ਮੈਂ? ਤੁਹਾਨੂੰ ਬਾਊ ਜੀ ਸ਼ਾਇਦ ਪਤਾ ਨਹੀਂ ਕਿ ਮੇਰਾ ਤਾਂ ਅਜੇ ਵਿਆਹ ਵੀ ਨਹੀਂ ਹੋਇਆ, ਫਿਰ ਪੁੱਤ ਕਿੱਥੋਂ ਹੋਣਗੇ? ਜਿਹੜੇ ਅਜੇ ਤੱਕ ਪੈਦਾ ਹੋ ਕੇ ਦੁਨੀਆਂ ਵਿੱਚ ਹੀ ਨਹੀਂ ਆਏ, ਉਹਨਾਂ ਦੀਆਂ ਤਾਂ ਭਾਵੇਂ ਮੈਂ ਹਜ਼ਾਰ ਝੂਠੀਆਂ ਸਹੁੰਆਂ ਚੁੱਕਾਂ, ਕੀ ਫ਼ਰਕ ਪੈਣਾ?" ਇੰਨਾ ਕਹਿ ਕੇ ਉਹ ਸਾਈਕਲ ਦਾ ਪੈਡਲ ਮਾਰਦਾ, ਉਸ 'ਤੇ ਲੱਗੇ ਹਾਰਨ ਨਾਲ ਪਾਂ-ਪਾਂ ਕਰਦਾ ਦੁੱਧ ਵੰਡਣ ਲਈ ਅੱਗੇ ਨੂੰ ਤੁਰ ਪਿਆ। ਉਸ ਨੇ ਇੱਕ ਵਾਰੀ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ। ਅਗਲੇ ਦਿਨ ਉਹ ਫਿਰ ਸਵੇਰੇ ਸਾਡੇ ਬੂਹੇ 'ਤੇ ਖੜੋਤਾ ਸੀ। ਪਰ ਇਸ ਵਾਰੀ ਦੁੱਧ ਭਾਂਡੇ ਵਿੱਚ ਪਵਾਉਂਦਿਆਂ ਉਸ ਬਾਰੇ ਮੇਰੇ ਮਨ ਵਿੱਚ ਕੁਝ ਵੀ ਨਹੀਂ ਸੀ, ਸਗੋਂ ਉਹ ਤਾਂ ਸਵੇਰ ਦੀ ਚੜ੍ਹੀ ਪਹਿਲੀ ਕਿਰਨ ਵਾਂਗ ਸਾਫ਼ ਤੇ ਨਿਰਮਲ ਸੀ। Thank you. Please like, share and subscribe.